ਬੇਸ਼ੱਕ ਪੰਜਾਬ ਸਰਕਾਰ ਦੇ ਵੱਲੋਂ ਸਕੂਲਾਂ ਦੇ ਵੱਲੋਂ ਵਧਾਈ ਗਈ Fees ਦੇ ਉੱਤੇ ਕਈ ਵਾਰ ਐਕਸ਼ਨ ਲੈਣ ਦੀਆਂ ਗੱਲਾਂ ਕਹੀਆਂ ਗਈਆਂ ਨੇ, ਪਰ ਸਕੂਲ ਸਰਕਾਰ ਦੇ ਇਹਨਾਂ ਨਿਯਮਾਂ ਦੀ ਸ਼ਰੇਆਮ ਧੱਜੀਆਂ ਉਡਾਉਂਦਾ ਦਿਖਾਈ ਦੇ ਰਿਹਾ ਹੈ, ਜਿਸ ਕਾਰਨ ਅੱਜ ਗਿੱਦੜਬਾਹਾ ਦੇ ਵਿੱਚ ਵੀ ਕਾਫੀ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ ਕਿ ਇੱਕ ਨਿੱਜੀ ਸਕੂਲ ਦੇ ਵੱਲੋਂ ਲਗਾਤਾਰ ਫੀਸਾਂ ਦੇ ਵਿੱਚ ਬੜ੍ਹੋਤਰੀ ਕੀਤੀ ਗਈ, ਜਿਸ ਤੋਂ ਬਾਅਦ ਅੱਜ ਸਕੂਲ ਦੇ ਬਾਹਰ ਬੱਚਿਆਂ ਦੇ ਮਾਪਿਆਂ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸਕੂਲ ਮੈਨੇਜਮੈਂਟ ਦੇ ਉੱਤੇ ਇਲਜ਼ਾਮ ਲਗਾਏ ਗਏ ਕਿ ਸਕੂਲ ਆਪਣੀ ਮਨਮਾਨੀ ਕਰ ਰਿਹਾ ਹੈ, ਪੰਜਾਬ ਸਰਕਾਰ ਦੇ ਕਿਸੇ ਵੀ ਨਿਯਮ ਦੀ ਪਾਲਣਾ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ, ਸਕੂਲ ਲਗਾਤਾਰ ਫੀਸਾਂ ਦੇ ਵਿੱਚ ਵਾਧਾ ਕਰ ਰਿਹਾ ਹੈ।
ਹਾਂਜੀ।
ਮੈਂ ਅੰਗਰੇਜ਼ ਸਿੰਘ, ਪਿੰਡ ਹੁਸਨਰ, ਤੇ ਮਾਲਵਾ ਸਕੂਲ ਦੇ ਵਿੱਚ ਮੇਰੇ ਦੋ ਪੋਤੇ ਪੜ੍ਹਦੇ ਆ, ਇੱਕ ਸੈਕਿੰਡ ਦੇ ਵਿੱਚ ਤੇ ਇੱਕ ਸਿਕਸ ਦੇ ਵਿੱਚ। ਇਹਨਾਂ ਨੇ, ਮਾਲਵਾ ਸਕੂਲ ਨੇ ਪਿਛਲੇ ਸਮੇਂ 'ਚ ਇੱਕ ਪੈਫਲੇਟ ਕੱਢ ਕੇ ਜਿਹੜਾ ਕਿ ਹਰੇਕ ਬੱਚੇ ਨੂੰ ਦਿੱਤਾ, ਉਹਦੇ 'ਚ ਇਹਨਾਂ ਨੇ ਲੋਕਾਂ ਦੀ ਰਾਏ ਲਈ ਕਿ ਜਿਹੜਾ ਸਕੂਲ ਦਾ ਡਿਵੈਲਪਮੈਂਟ ਵਾਸਤੇ ਜੋ ਬਿਲਡਿੰਗ ਬਣ ਰਹੀ ਹੈ, ਉਹਦੇ ਵਾਸਤੇ ਸਾਥੋਂ ਫੰਡ ਲੈਣ ਦੀ ਕੋਸ਼ਿਸ਼ ਕਰ ਰਹੇ ਹੈ, ਪਰ 95% ਲੋਕਾਂ ਨੇ ਉਹਦੇ 'ਚ ਵੀ ਅਸੀਂ ਨਹੀਂ ਦੇ ਸਕਦੇ ਫੰਡ, 95% ਲੋਕਾਂ ਨੇ ਇਹ ਰਾਏ ਦਿੱਤੀ। ਪਰ ਇਹਨਾਂ ਨੇ ਫੇਰ ਵੀ ਉਹ ਫੀਸਾਂ ਵਧਾਈਆਂ ਹੋਈਆਂ ਫੀਸਾਂ ਲਾਗੂ ਕੀਤੀਆਂ, ਲੋਕਾਂ ਦੀ ਗੱਲ ਸੁਣੀ ਨਹੀਂ। ਹੁਣ ਇਸ ਵੇਲੇ ਇਸ ਸਕੂਲ ਦੀ ਇੱਕ ਬਿਲਡਿੰਗ ਬਣ ਰਹੀ ਹੈ, ਜਿਹਦੀ ਕਿ ਸਾਡੇ ਲੋਕਾਂ ਕੋਲੋਂ, ਮਾਪਿਆਂ ਕੋਲੋਂ ਇਹ ਜਿਹੜੇ ਪੈਸੇ ਵਸੂਲ ਕਰਨਾ ਚਾਹੁੰਦੇ ਆ, ਜੋ ਕਿ ਮਾਪੇ ਬੇਵੱਸ ਹੈ, ਉਹ ਫੀਸਾਂ ਪਹਿਲਾਂ ਹੀ ਬਹੁਤ ਹੈ, ਉਹ ਹੀ ਮਸਾਂ ਦਿੰਦੇ ਆ। ਹੁਣ ਇਸ ਵੇਲੇ ਇਹਨਾਂ ਨੇ ਡਿਵੈਲਪਮੈਂਟ ਦੇ ਨਾਂ ਤੇ 50% ਵਾਧਾ ਕੀਤਾ ਹੈ। ਦੂਸਰਾ ਵਾਧਾ ਕੀਤਾ ਇਹਨਾਂ ਨੇ, ਇੱਕ ਸਪੋਰਟਸ ਵਿੰਗ ਬਣਾ ਰਹੇ ਆ ਇਹ, ਜਿਹੜਾ ਕਿ ਖੇਡਾਂ ਵਾਸਤੇ ਹੈ, ਕੋਈ ਮਹਿੰਗੀਆਂ ਖੇਡਾਂ ਜਿਵੇਂ ਤੈਰਾਕੀ ਜਾਂ ਤੀਰਅੰਦਾਜ਼ੀ ਵਗੈਰਾ ਇਹ ਕਰ ਰਹੇ ਹੈ। ਪਰ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਬੱਚਾ ਤੀਰਅੰਦਾਜ਼ੀ ਜਾਂ ਤੈਰਾਕੀ ਦੇ ਵਿੱਚ ਪਾਰਟੀਸਪੇਟ ਕਰੂਗਾ, ਉਹਦੇ ਕੋਲੋਂ ਤੁਸੀਂ ਉਹਦੀ Fees ਵਸੂਲ ਕਰ ਲਓ। ਜਿਹੜਾ ਬੱਚਾ ਇਸ ਪਾਰਟੀਸਪੇਟ ਕਰ ਹੀ ਨਹੀਂ ਸਕਦਾ, ਉਹਨਾਂ ਤੋਂ ਨਜਾਇਜ਼ ਫੀਸਾਂ ਕਿਉਂ ਲਈਆਂ ਜਾਂਦੀਆਂ? ਤੀਸਰੀ ਗੱਲ ਹੈ, ਜੋ ਇਹ ਸਕੂਲ ਦੀ ਬੁੱਕਸ ਹੈ, ਉਹ ਇੱਕ ਨਿਰਧਾਰਤ ਦੁਕਾਨ ਹੈ ਜਿਹਦੇ ਤੋਂ ਸਾਨੂੰ ਮਹਿੰਗਾ ਰੇਟ ਤੇ ਖਰੀਦਣੀਆਂ ਪੈਂਦੀਆਂ। ਜੇਕਰ ਉਹੀ ਕਿਤਾਬਾਂ ਸਾਨੂੰ ਖੁੱਲ੍ਹੇ ਬਾਜ਼ਾਰ ਚੋਂ ਮਿਲਣ ਤਾਂ ਘੱਟ ਕੀਮਤ ਤੇ ਖਰੀਦੀਆਂ ਜਾ ਸਕਦੀਆਂ, ਪਰ ਇਹ ਸਕੂਲ ਦਾ ਬੈਨ ਕੀਤਾ ਹੋਇਆ ਵੀ ਇਸ ਕਿਤਾਬ ਤੋਂ ਹੀ, ਇਸ ਦੁਕਾਨ ਤੋਂ ਹੀ ਬੁੱਕਾਂ ਲੈਣੀਆਂ, ਇਸ ਦੁਕਾਨ ਤੋਂ ਹੀ ਵਰਦੀਆਂ ਲੈਣੀਆਂ, ਇਸ ਦੁਕਾਨ ਤੋਂ ਬੂਟ ਲੈਣੇ ਹੈ। ਸਾਡਾ ਕਈ ਤਰ੍ਹਾਂ ਨਾਲ ਛਿੱਲ ਲਾਹੀ ਜਾਂਦੀ ਹੈ, ਤਾਂ ਮਜਬੂਰ ਹੋ ਕੇ ਅਸੀਂ ਅੱਜ ਇਹ ਸੰਕੇਤਕ ਧਰਨਾ ਦੇ ਰਹੇ ਹਾਂ।
ਅਗਲੇ ਸਮੇਂ 'ਚ ਜੇ ਮੈਨੇਜਮੈਂਟ ਸਾਡੀ ਗੱਲ ਨਹੀਂ ਮੰਨਦੀ, ਪਹਿਲਾਂ ਵੀ ਅਸੀਂ 4-5 ਇਹਨਾਂ ਨਾਲ ਮੀਟਿੰਗਾਂ ਕੀਤੀਆਂ ਜਿਹਦੇ 'ਚ ਕੋਈ ਸਿੱਟਾ ਨਹੀਂ ਨਿਕਲਿਆ। ਅੱਜ ਮਜਬੂਰ ਹੋ ਕੇ ਅਸੀਂ ਇਹ ਬਾਰ ਦੇ ਅੱਗੇ ਪੇਰੈਂਟਸ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਕੰਮ ਦੀ ਰੁੱਤ ਕਰਕੇ ਫਿਰ ਵੀ ਬਹੁਤ ਵੀਰ ਆਏ, ਪਰ ਜੇ ਇਹਨਾਂ ਨੇ ਸਾਡੀ ਗੱਲ ਨਾ ਮੰਨੀ, ਆਉਣ ਵਾਲੇ ਸਮੇਂ 'ਚ ਅਸੀਂ ਇੱਕ ਵੱਡਾ ਐਕਸ਼ਨ ਕਰਕੇ ਇਹ ਮੈਨੇਜਮੈਂਟ ਨੂੰ ਦੱਸਾਂਗੇ ਕਿ ਅਸੀਂ ਲੋਕ ਵਧੀਆਂ ਹੋਈਆਂ ਫੀਸਾਂ ਨਹੀਂ ਦੇ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਗੱਲ ਤਾਂ ਜੀ ਮੈਂ ਧਰਨਾ ਤਾਂ ਚਲੋ ਹਰੇਕ ਦਾ ਹੱਕ ਹੈ ਲਾਉਣਾ, ਉਹਨਾਂ ਨੇ ਲਾਇਆ, ਪਰ ਅਸੀਂ ਤਾਂ ਉਹਨਾਂ ਨੂੰ ਤਿੰਨ ਚਾਰ ਵਾਰ ਮੈਸੇਜ ਲਾਇਆ ਸੀ ਕਿ ਅੰਦਰ ਆ ਕੇ ਸਾਡੇ ਨਾਲ ਗੱਲ ਕਰੋ, ਜੇ ਕੋਈ ਤੁਹਾਡੀ ਪ੍ਰੋਬਲਮ ਹੈ ਤਾਂ ਅਸੀਂ ਉਹਦੇ ਲਈ ਉਹਨਾਂ ਲਈ ਅਰੇਂਜਮੈਂਟ ਵੀ ਕੀਤਾ ਸੀ ਅੰਦਰ ਬੈਠਣ ਲਈ। ਚਲੋ ਉਹਨਾਂ ਦੀ ਮਰਜ਼ੀ। ਬਾਕੀ ਜਿਹੜਾ ਉਹਨਾਂ ਨੇ ਮੈਮੋਰੈਂਡਮ ਦਿੱਤਾ ਫੀਸ ਦੇ ਰਿਗਾਰਡਿੰਗ, ਉਸ ਮੈਮੋਰੈਂਡਮ ਨੂੰ ਅਸੀਂ ਮੈਨੇਜਮੈਂਟ ਤੱਕ ਪਹੁੰਚਾ ਦਾਂਗੇ। ਜੋ ਵੀ ਫੈਸਲਾ ਹੋਊਗਾ, ਹੇਠ ਦਿੱਤੇ ਨੰਬਰਾਂ ਤੇ ਅਸੀਂ ਉਹਨਾਂ ਨੂੰ ਇੰਟੀਮੇਟ ਕਰ ਦਿਆਂਗੇ।
ਕਦੋਂ ਤੱਕ ਸੰਭਾਵਨਾ ਜੀ ਇਹਨਾਂ ਦੀ? ਕਿਉਂਕਿ ਐਡਮਿਸ਼ਨ ਚੱਲ ਰਹੀਆਂ, ਬੱਚੇ ਐਡਮਿਸ਼ਨ ਉਹ ਬੱਚਿਆਂ ਦੀਆਂ ਹੋ ਨਹੀਂ ਰਹੀਆਂ, ਉਹਦੇ ਵਿੱਚ ਲਾਸ ਹੋ ਰਿਹਾ ਜੀ।
ਨਹੀਂ, ਐਡਮਿਸ਼ਨਸ ਜੋ ਅਗਰ ਜੇ ਕੋਈ ਚੇਂਜਸ ਹੁੰਦੀਆਂ, ਉਹ ਤਾਂ ਐਡਜਸਟ ਹੋ ਜਾਂਦੀਆਂ, ਮੀਨਸ ਉਹਦੇ ਲਈ ਐਡਮਿਸ਼ਨ ਲੇਟ ਕਰਨ ਦਾ ਤਾਂ ਕੋਈ ਮਤਲਬ ਨਹੀਂ ਰਹਿ ਜਾਂਦਾ। ਬਟ ਫਿਰ ਵੀ ਅਸੀਂ ਜਿਹੜਾ ਇਹ ਅੱਜ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਜ਼ਰੂਰ, ਜਦੋਂ ਵੀ ਸਾਨੂੰ ਮੈਨੇਜਮੈਂਟ ਮਿਲਦੀ ਹੈ, ਅਸੀਂ ਉਹਨਾਂ ਕੋਲ ਇਹ ਪਹੁੰਚਾ ਦਾਂਗੇ। ਅੱਗੋਂ ਕਦੋਂ ਰਿਸਪੌਂਸ ਕਰਦੇ ਆ, ਤੁਸੀਂ ਖੁਦ ਵੀ ਜਾਣਦੇ ਹੋ, ਅੱਜ ਕੱਲ੍ਹ ਉਹਨਾਂ ਦਾ ਸ਼ਡਿਊਲ ਬਹੁਤ ਬਿਜ਼ੀ ਹੈ। ਤਾਂ ਜਦੋਂ ਵੀ ਉਹ ਕੋਈ ਰਿਸਪੌਂਸ ਦੇਣਗੇ ਜਾਂ ਸਾਨੂੰ ਮੀਟਿੰਗ ਲਈ ਬੁਲਾਉਣਗੇ ਤਾਂ ਜ਼ਰੂਰ ਅਸੀਂ ਇਹਦਾ ਜਵਾਬ ਦੇਵਾਂਗੇ।
ਬਾਕੀ।